ਬਠਿੰਡਾ ਦੇ ਸਰਕਾਰੀ ਹਸਪਤਾਲ ਵਿੱਚ ਲੱਖਾ ਸਿਧਾਣਾ ਪਹੁੰਚੇ। ਜਾਣਕਾਰੀ ਅਨੁਸਾਰ ਦੱਸਿਆ ਗਿਆ ਕਿ ਉਹਨਾਂ ਵੱਲੋਂ ਆਪਣਾ ਅਲਟਰਾਸਾਊਂਡ ਕਰਵਾਇਆ ਜਾਣਾ ਸੀ, ਜਿਸ ਤੋਂ ਪਹਿਲਾਂ ਉਹਨਾਂ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ ਅਤੇ ਬਿਆਨਬਾਜ਼ੀ ਕਰਦੇ ਹੋਏ ਦੱਸਿਆ ਕਿ ਪੰਜਾਬ ਪੁਲਿਸ ਕਿਸ ਤਰ੍ਹਾਂ ਪੰਜਾਬ ਦੇ ਨੌਜਵਾਨਾਂ ਨਾਲ ਧੱਕਾ ਕਰ ਰਹੀ ਹੈ।
ਬਠਿੰਡੇ ਆਏ ਹੋ?
ਅਸੀਂ ਬਠਿੰਡੇ ਮੇਰੇ ਜਿਹੜੇ ਪੇਟ 'ਚ ਸੱਟਾਂ ਸੀ ਗੁੱਝੀਆਂ ਹਨ, ਉਹਦਾ ਅਲਟਰਾਸਾਊਂਡ ਕਰਾਉਣ ਲਈ ਅਸੀਂ ਇੱਥੇ ਅੱਜ ਆਏ ਹਾਂ। ਤੇ ਤੁਸੀਂ ਦੇਖੋ ਵੀ ਕੱਲ ਪਰਸੋਂ ਰਾਤ ਦੀ ਘਟਨਾ ਹਨ, ਹਾਲੇ ਤੱਕ ਕੋਈ ਕਾਰਵਾਈ ਨਹੀਂ। ਰੁੱਕੇ ਗਏ ਨੂੰ ਵੀ ਕਿੰਨਾ ਸਮਾਂ ਹੋ ਗਿਆ, ਕੋਈ ਬਿਆਨ ਨਹੀਂ ਲੈਣ ਆ ਰਿਹਾ, ਕੋਈ ਕਾਰਵਾਈ ਨਹੀਂ ਕਰ ਰਿਹਾ। ਜਿਹਨੇ ਸ਼ਰੇਆਮ ਇਹ ਗੁੰਡਾਗਰਦੀ, ਬੁਰਸ਼ਾਗਰਦੀ ਹੈ ਪੁਲਿਸ ਦੀ ਤੇ ਸਰਕਾਰ ਦੀ। ਕਾਰਨ ਬੜਾ ਸਾਫ਼ ਹੈ, ਰੋਜ਼ ਤੁਸੀਂ ਦੇਖਦੇ ਹੋ ਵੀ ਰੋਜ਼ ਹੀ ਲੱਤਾਂ 'ਚ ਗੋਲੀਆਂ ਪੰਜ ਚਾਰ ਦੇ ਮਾਰ ਦਿੰਦੇ ਆ, ਗੈਂਗਸਟਰ ਕਹਿ ਕੇ, ਸਮਗਲਰ ਕਹਿ ਕੇ ਲੱਤ 'ਚ ਗੋਲੀ ਮਾਰ ਦਿੰਦੇ ਆ, ਜਾਂ ਮਾਰ ਹੀ ਦਿੰਦੇ ਆ, ਜਾਨੋਂ ਹੀ ਮਾਰ ਦਿੰਦੇ ਆ। ਕਿੰਨੇ ਮੁੰਡੇ ਇਹਨਾਂ ਨੇ ਪਿਛਲੇ ਆਹ 2-2.5 ਸਾਲ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਸਿੱਖਾਂ ਦੇ ਮੁੰਡੇ ਗੈਂਗਸਟਰ ਕਹਿ ਕੇ ਮਾਰੇ ਜਾ ਰਹੇ ਆ, ਸਿੱਖਾਂ ਦੇ ਮੁੰਡਿਆਂ ਦੀ ਲੱਤਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ। ਆਹ ਤੁਹਾਨੂੰ ਮੈਂ ਦਿਖਾਉਣਾ, ਆਹ ਦੇਖਿਓ, ਆਹ ਹਾਲਾਤ ਦੇਖੋ ਕਿਹੋ ਜਿਹੇ ਆ। ਆਹ ਦੇਖੋ, ਇਹ ਕੱਲ ਦੀ ਵੀਡੀਓ ਆ, ਇਹ ਖਰੜ ਦੀ ਵੀਡੀਓ ਆ। ਉਹ ਦੇਖੋ ਕਿਵੇਂ ਇੱਕ ਬੀਬੀ ਨੂੰ, ਆਹ ਦੇਖੋ ਪੁਲਿਸ ਵਾਲਾ ਕਿਵੇਂ, ਇਹ ਆਹ ਦੇਖੋ, ਇਹ ਆਹ ਦੇਖੋ, ਇਹ ਬੁੱਚੜਪਣਾ ਨਹੀਂ ਤੇ ਹੋਰ ਕੀ ਹੈ ਇਹ? ਇਹ ਗੱਲਾਂ ਆਪਾਂ ਕਰਦੇ ਆਂ ਵੀ 80-90 ਦੇ ਦੌਰ ਦੇ ਵਿੱਚ ਜਿਵੇਂ ਹਜ਼ਾਰਾਂ ਨੌਜਵਾਨ ਇਹਨਾਂ ਨੇ ਕੋਹ ਕੋਹ ਕੇ ਇਸ ਪੁਲਿਸ ਨੇ ਮਾਰੇ ਆ ਨਾ, ਬੁੱਚੜਾਂ ਨੇ ਮਾਰੇ ਆ, ਸਰਕਾਰ ਨੇ ਉਦੋਂ ਮਰਵਾਏ ਆ, ਉਦੋਂ ਤਾਂ ਵੱਧ ਚੁੱਕਿਆ ਗੁੰਡਾ ਰਾਜ ਇਸ ਵੇਲੇ। ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਇਹ ਚੱਕ ਕੇ ਲਿਜਾ ਕੇ ਕੁੱਟਮਾਰ ਕਰਕੇ ਬੰਦ ਕਰ ਸਕਦੇ ਆ, ਕੋਈ ਮਰਜ਼ੀ ਕਹਾਣੀ ਕੱਢ ਦੇਣ। ਇਹ ਤਾਂ ਕਹਿ ਰਹੀ ਹੈ ਪੁਲਿਸ ਉੱਥੇ ਸ਼ਰੇਆਮ। ਮੈਨੂੰ ਉਹ ਬਲਵਿੰਦਰ ਸਿੰਘ ਨੇ ਕਿਹਾ, ਜਿਹਦੀ ਹੁਣ ਪਿੱਠ ਤੇ ਆ ਕੇ ਖੜ ਗਿਆ ਪ੍ਰਸ਼ਾਸਨ ਸਾਰਾ, ਉਹਨੂੰ ਬਚਾਉਣ ਤੇ ਲੱਗਿਆ ਹੋਇਆ। ਉੱਥੇ ਯਾਦਵਿੰਦਰ ਸਿੰਘ ਤੇ ਬਲਵਿੰਦਰ ਸਿੰਘ, ਜਿਹੜੇ ਦੋ ਨਾਲੇ ਹੌਲਦਾਰ ਰੈਂਕ ਦੇ ਬੰਦੇ ਆ, ਜਿਹੜੇ ਸ਼ਰੇਆਮ ਕਹਿ ਰਹੇ ਆ, ਕੀ ਕਰ ਲਓਗੇ ਪੁਲਿਸ ਦਾ, ਪੁਲਿਸ ਤਾਂ ਐਂ ਕਰਦੀ ਹੁੰਦੀ ਹੈ। ਮੈਨੂੰ ਕਹਿ ਰਹੇ, ਤੈਨੂੰ ਨਹੀਂ ਪਤਾ ਪੁਲਿਸ ਕੀ ਕਰ ਦਿੰਦੀ ਹੈ, ਪੁਲਿਸ ਦੇ ਹੱਥ ਬਹੁਤ ਲੰਮੇ ਆ, ਕੀ ਕਰਾ ਦੋਗੇ ਸਾਡਾ? ਜਾਣੇ ਇੱਥੋਂ ਤੱਕ ਇੱਥੋਂ ਸਾਫ਼ ਹੁੰਦੀਆਂ ਨੇ ਗੱਲਾਂ ਵੀ ਰੋਜ਼ ਪੁਲਿਸ ਬੰਦੇ ਮਾਰ ਰਹੀ ਹੈ। ਇਹਦਾ ਕਾਰਨ ਕੀ ਹੈ? ਜਿੰਨੇ ਵੀ ਉੱਚ ਅਹੁਦਿਆਂ ਤੇ ਬੰਦੇ ਬੈਠੇ ਆ, ਕੋਈ ਅਫਸਰ ਬੈਠੇ, ਕੋਈ ਸਿੱਖ ਹੈਗਾ? ਸਾਰੇ ਗੈਰ ਸਿੱਖ ਬੰਦੇ ਲਾਏ ਹੋਏ ਨੇ, ਸਾਰਾ ਦਿੱਲੀ ਵਾਲਿਆਂ ਦਾ ਕੰਟਰੋਲ ਆ। ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ, ਪੱਗਾਂ ਵੀ ਲਾਹੀਆਂ ਜਾ ਰਹੀਆਂ, ਸਿੱਖਾਂ ਦੇ ਮੁੰਡੇ ਵੀ ਮਾਰੇ ਜਾ ਰਹੇ, ਲੱਤਾਂ ਬਾਹਾਂ 'ਚ ਵੀ ਗੋਲੀਆਂ ਮਾਰੀਆਂ ਜਾ ਰਹੀਆਂ। ਆਹ ਨਿਹੰਗ ਸਿੰਘ ਕੁੱਟਿਆ ਗਿਆ ਕੱਲ, ਉਹਦੇ ਘਰ ਵਾਲੀ ਕੁੱਟੀ ਗਈ ਹੈ ਨਿਹੰਗ ਸਿੰਘ ਦੇ।
ਸੋ ਸਿੱਖ ਨਿਸ਼ਾਨੇ ਤੇ ਹੈ, ਇਹ ਜਾਰੀ ਨਸਲਕੁਸ਼ੀ ਹੈ ਇੱਕ ਤਰ੍ਹਾਂ ਦੀ ਤੇ ਸਾਜ਼ਿਸ਼ ਅਧੀਨ ਕੀਤੀ ਜਾ ਰਹੀ ਹੈ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਤੁਸੀਂ ਐਂ ਬੈਠੇ ਰਹੇ ਨਾ, ਅੱਜ ਸਾਡੇ ਵਰਗਿਆਂ ਨੂੰ ਇਹਨਾਂ ਨੇ ਹੱਥ ਪਾ ਲਿਆ ਜਾਂ ਹੋਰ ਬੰਦਿਆਂ ਨੂੰ ਹੱਥ ਪਾ ਲਿਆ ਜਾਂ ਮਾਰ ਰਹੇ ਨੇ, ਮਾਰਨਾ ਇਹਨਾਂ ਲਈ ਬੰਦਾ ਬਹੁਤ, ਤੁਸੀਂ ਇਹ ਦੇਖੋ ਦਰਿੰਦਗੀ ਦੇਖੋ, ਜਿਹਦੇ ਪਟਿਆਲੇ ਮਾਰਿਆ ਨਾ ਮੁੰਡਾ ਉਹਨਾਂ ਨੇ, ਜਿਹੜੇ ਮੁੰਡੇ ਨੇ ਬੱਚਾ ਚੱਕਿਆ ਸੀ ਤੇ ਇਹਨਾਂ ਨੇ ਝੂਠਾ ਮੁਕਾਬਲਾ ਕੀਤਾ। ਜਿਵੇਂ ਨਾ ਸ਼ਿਕਾਰੀ ਨਹੀਂ ਸ਼ਿਕਾਰ ਖੇਡਦੇ ਤੇ ਸ਼ਿਕਾਰ ਖੇਡਣ ਜਾਂਦੇ ਆ, ਤੁਸੀਂ ਕਹਿੰਦੇ ਆ ਵੀ ਤੁਸੀਂ ਨਿਸ਼ਾਨਾ, ਅਗਲਾ ਉਹ ਕਹਿੰਦਾ ਤੂੰ ਲਾ ਨਿਸ਼ਾਨਾ ਸ਼ਿਕਾਰ ਦੇ, ਤੂੰ ਲਾ ਨਿਸ਼ਾਨਾ ਸ਼ਿਕਾਰ ਦੇ, ਉਵੇਂ ਇਹਨਾਂ ਨੇ ਐ ਮਤਲਬ ਕਿ ਪਹਿਲਾਂ ਮਖੌਲ ਕੀਤਾ, ਉਹਦੇ ਹੱਥ ਖੜੇ ਕਰਾਏ, ਫਿਰ ਉਹਨੂੰ ਮੂਧਾ ਪਵਾ ਕੇ ਫਿਰ ਇਹਨਾਂ ਨੇ ਇੱਕ ਦੂਜੇ ਨੂੰ ਕਿਹਾ ਵੀ ਲੈ ਤੂੰ ਮਾਰਦਾ ਕਿ ਮੈਂ ਮਾਰਾਂ, ਤੂੰ ਮਾਰਦਾ ਕਿ ਮੈਂ ਮਾਰਦਾ। ਐਸ ਲੋਟ ਮੁੰਡੇ ਦੇ ਮੂਧਾ ਪਾ ਕੇ ਉਹਦੇ ਸਿਰ 'ਚ ਤੇ ਉਹਦੀ ਛਾਤੀ 'ਚ ਗੋਲੀਆਂ ਮਾਰ ਕੇ ਮਾਰਿਆ ਇਹਨਾਂ ਨੇ।
ਕਹਾਣੀ ਕੀ ਸੀ ਪ੍ਰਧਾਨ ਜੀ ਛੋਟੀ?
ਉਦੋਂ ਬਾਅਦ ਸੁਣ ਲਓ ਬਾਈ ਜੀ, ਉਦੋਂ ਬਾਅਦ ਸੁਣੋ, ਇਹ ਜਦੋਂ ਝੂਠਾ ਮੁਕਾਬਲਾ ਹੁੰਦਾ, ਪੰਜਾਬ ਦਾ ਡੀਜੀਪੀ ਟਵੀਟ ਕਰਕੇ ਆਪਦੀ ਪੁਲਿਸ ਨੂੰ ਹੱਲਾਸ਼ੇਰੀ ਦਿੰਦਾ, ਬਹੁਤ ਵਧੀਆ ਕੰਮ ਕੀਤਾ। ਪੰਜਾਬ ਦਾ ਮੁੱਖ ਮੰਤਰੀ ਟਵੀਟ ਕਰਕੇ ਵਧਾਈ ਦਿੰਦਾ, ਡੀਜੀਪੀ ਡਿਸਕਾਂ ਦੇ ਨਾਲ ਸਨਮਾਨਿਤ ਕੀਤੇ ਜਾਂਦੇ ਆ। ਜਿਹੜੇ ਬੰਦੇ ਝੂਠੇ ਮੁਕਾਬਲੇ ਕਰ ਰਹੇ ਨੇ ਪੰਜਾਬ ਦੇ ਵਿੱਚ, ਸਾਡੇ ਮੁੰਡਿਆਂ ਨੂੰ ਮਾਰ ਰਹੇ ਆ, ਉਹਨਾਂ ਦਾ ਨਾਂ ਰਾਸ਼ਟਰਪਤੀ ਅਵਾਰਡ ਲਈ ਨਾਮਜ਼ਦ ਕਰਕੇ ਭੇਜਿਆ ਜਾਂਦਾ। ਦੇਖੋ ਹੈਰਾਨੀ ਦੀ ਗੱਲ, ਕੀ ਚੱਲ ਕੀ ਰਿਹਾ ਪੰਜਾਬ 'ਚ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਵੀ ਜੇ ਤੁਸੀਂ ਅੱਜ ਵੀ ਐਂ ਚੁੱਪ ਕਰਕੇ ਬੈਠੇ ਰਹੇ ਨਾ, ਤਾਂ ਆਉਣ ਵਾਲਾ ਸਮਾਂ ਇੱਥੇ ਕਿਸੇ ਲਈ ਵੀ ਚੰਗਾ ਨਹੀਂ ਹੈਗਾ। ਜਿਹਨੂੰ ਮਰਜ਼ੀ ਚੱਕ ਕੇ ਮਾਰ ਕੇ ਖਪਾ ਦੇਣਗੇ। ਕਿੰਨੇ ਖਪਾਏ ਅੱਗੇ, ਕੀ ਉਹੀ ਗੱਲ ਜਿਵੇਂ ਉਹ ਕਹਿ ਰਿਹਾ ਪੁਲਿਸ ਵਾਲਾ ਬਲਵਿੰਦਰ ਵੀ ਕੀ ਕਰਤਾ ਤੁਸੀਂ, ਗਾਲ ਕੱਢ ਕੇ ਕਹਿ ਰਿਹਾ ਵੀ ਤੁਸੀਂ ਕੀ ਪੁਲਿਸ ਦਾ ਫੜ ਲਿਆ, ਅਸੀਂ ਤਾਂ ਐ ਅੱਤਵਾਦ ਚ ਇੰਨੇ ਮਾਰ ਕੇ ਖਪਾਤੇ, ਹੁਣ ਮਾਰੀ ਜਾਂਦੇ, ਰੌਲਾ ਤੁਸੀਂ ਪਾ ਕੇ ਬਹਿ ਜਾਓ, ਤੁਸੀਂ ਕਰ ਦੋਗੇ ਕਿਸੇ ਦਾ। ਤਾਂ ਇਹ ਸਾਨੂੰ ਉੱਠਣਾ ਪੈਣਾ, ਨਹੀਂ ਕੱਲ ਨੂੰ ਜਿਹਨੂੰ ਮਰਜ਼ੀ ਚੱਕ ਕੇ ਕੁੱਟਮਾਰ ਕਰ ਦੇਣਗੇ। ਉਹਦਾ ਉੱਥੇ ਪਤਾ ਮਾਹੌਲ ਕੀ ਕਰ ਰਹੇ ਆ, ਸਾਨੂੰ ਕਰ ਰਹੇ ਆ, ਕਹਿੰਦੇ ਇੱਥੇ ਆਉਂਦੇ ਆ ਤੁਹਾਡੇ ਵਰਗੇ, ਛਿੱਤਰ ਵੀ ਫੇਰਦੇ ਆ, ਪੈਸੇ ਵੀ ਲੈਂਦੇ ਆ ਤੇ ਚੂੰ ਵੀ ਨਹੀਂ ਕਰਨ ਦਿੰਦੇ। ਹੋ ਹੀ ਰਿਹਾ ਲੋਕਾਂ ਨਾਲ। ਖਬਰਾਂ ਕਿੰਨੇ ਕੁ ਬੰਦੇ ਜਿਹੜੇ ਵਿਚਾਰੇ ਐਂ ਚੁੱਪ ਕਰਕੇ ਕੁੱਟ ਖਾ ਕੇ ਤੇ ਪੈਸੇ ਦੇ ਕੇ ਚੁੱਪ ਕਰ ਜਾਂਦੇ ਆ। ਸੋ ਮੈਂ ਆਵਾਜ਼ ਬੁਲੰਦ ਕਰਦਾ ਰਹੂੰਗਾ, ਪਹਿਲਾਂ ਵੀ ਸੀ ਨਾ, ਜਿੰਨਾ ਚਿਰ ਸਾਹ ਚੱਲਦੇ ਆ ਨਾ ਇਹ ਦੱਬ ਸਕਣ। ਪਰ ਮੈਂ ਲੋਕਾਂ ਨੂੰ ਕਹਿੰਦਾ ਸਾਥ ਦਿਓ ਯਾਰ, ਨਾਲ ਖੜੋ। ਇਹ ਮਸਲਾ ਜੇ ਬੁਰਛਾਗਰਦੀ ਰੋਕਣੀ ਹੈ, ਗੁੰਡਾਗਰਦੀ ਰੋਕਣੀ ਹੈ, ਘਾਣ ਰੋਕਣਾ ਹੈ, ਜਿਹੜੀ ਆਹ ਪੁਲਿਸ ਸਟੇਟ ਬਣ ਗਈ ਹੈ, ਜਿਹੜਾ ਜ਼ਬਰ ਹੋ ਰਿਹਾ, ਇਹਦੇ ਖਿਲਾਫ ਅਸੀਂ ਆਉਣ ਵਾਲੇ ਦਿਨਾਂ 'ਚ ਵੱਡੇ ਇਕੱਠ ਦਾ ਕਾਲ ਦੇ ਰਹੇ ਹਾਂ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਵੀ ਉੱਠ ਕੇ ਜਿੰਨੇ ਪਰਿਵਾਰ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿੰਨੇ ਪਰਿਵਾਰ ਜਿਨ੍ਹਾਂ ਦੇ ਮੁੰਡਿਆਂ ਦੇ ਇਹਨਾਂ ਨੇ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ, ਜਿਨ੍ਹਾਂ ਦੇ ਮੁੰਡੇ ਇਹਨਾਂ ਨੇ ਝੂਠੇ ਮੁਕਾਬਲਿਆਂ 'ਚ ਮਾਰੇ ਆ, ਸਾਡੇ ਨਾਲ ਸੰਪਰਕ ਕਰੋ। ਇਹ ਲੜਾਈ ਲਿਜਾਵਾਂਗੇ ਅਖੀਰ ਤੱਕ।
ਕਹਾਣੀ ਕੀ ਸੀ ਪ੍ਰਧਾਨ ਜੀ?
ਕਹਾਣੀ ਬਾਈ ਮੈਂ ਕੱਲ ਵੀ ਵਿਸਤਾਰ ਨਾਲ ਦੱਸੀ ਹੈ ਵੀ ਗੱਡੀ ਨੇ ਦੋ ਤਿੰਨ ਵਾਰੀ ਸਾਨੂੰ ਓਵਰਟੇਕ ਕੀਤਾ, ਫਿਰ ਉਹ ਤੋਂ ਬਾਅਦ ਗਾਲ ਕੱਢ ਕੇ ਗਏ ਆ, ਫਿਰ ਅਸੀਂ ਮਗਰ ਲਾਈ, ਉਹਨਾਂ ਨੇ ਚੌਂਕੀ 'ਚ ਲਾਤੀ ਗੱਡੀ, ਉਹ ਕਹਿੰਦੇ ਅਸੀਂ ਮੁਲਾਜ਼ਮ ਆ, ਡੱਕੇ ਹੋਏ ਦਾਰੂ ਦੇ ਆ।
ਡੀਐਸਪੀ ਦਾ ਕਹਿ ਰਿਹਾ ਵੀ ਅਸੀਂ ਮੁਲਾਹਜ਼ਾ ਕਰਾਇਆ, ਪਰ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਕਿਹੜੀ ਜਗ੍ਹਾ ਤੇ ਹੋਇਆ ਸੀ?
ਤੁਸੀਂ ਇਹ ਦੇਖੋ, ਇਹ ਕਹਿੰਦਾ ਮੈਂ ਅਸੀਂ ਮੁਲਾਹਜ਼ਾ ਕਰਾਇਆ, ਜਿਹੜੇ ਡਾਕਟਰ ਕੋਲ ਮੇਰਾ ਮੈਡੀਕਲ ਕਰਾਉਣ ਗਏ ਆ, ਸਾਡੀ ਸੁਣੀ ਨਹੀਂ ਗਈ ਉੱਥੇ, ਖਿੱਚੀ ਤਾਂ ਫਿਰਦੇ ਆ।
ਅੱਛਾ, ਆਪ ਡੀਐਸਪੀ ਮੰਨ ਰਿਹਾ ਹੈ ਕਿ ਉੱਥੇ ਸਾਡੀ ਪਾਰਟੀ ਚੋਂ ਆਏ ਸੀ ਮੁੰਡੇ, ਟੇਕ ਚੰਦ ਨਾਂ ਦਾ ਇਹਨਾਂ ਦਾ ਕੋਈ ਪੁਲਿਸ ਵਾਲਾ ਰਿਟਾਇਰ ਹੋਇਆ ਸੀ, ਉਹਦੀ ਪਾਰਟੀ ਚੋਂ ਆਏ ਸੀ। ਫਿਰ ਮੈਂ ਐਸਐਸਪੀ ਨੂੰ ਰਾਤ ਨੂੰ ਫੋਨ ਕਰਦਾ ਉਸੇ ਰਾਤ ਹੀ ਜਦੋਂ ਮੈਂ ਚੌਂਕੀ ਤੋਂ ਵਾਪਸ ਆਉਣਾ। ਮੈਂ ਕਿਹਾ ਜੀ ਐਂ ਕਰਕੇ ਤੁਹਾਡਾ ਸਾਰਾ ਚੌਂਕੀ ਵਾਲੇ ਮੁਲਾਜ਼ਮ ਡੱਕੇ ਹੋਏ ਆ ਸ਼ਰਾਬ ਨਾਲ, ਜਿਹੜੇ ਸਾਡੇ ਬੰਦੇ ਸਾਨੂੰ ਗਾਲ ਕੱਢ ਕੇ ਗੱਡੀ ਲੈ ਕੇ ਗਏ ਭਜਾ ਕੇ, ਉਹ ਵੀ ਤੁਹਾਡੇ ਮੁਲਾਜ਼ਮ ਡੱਕੇ ਹੋਏ, ਮੁਲਾਹਜ਼ਾ ਕਰਾਓ।
ਕੀ ਕਾਰਵਾਈ?
ਕਿਹੜੀ ਕਾਰਵਾਈ ਹੋਣੀ ਹੈ? ਉਹ ਤਾਂ ਆਪ ਹੀ ਡੀਐਸਪੀ ਕਹੀ ਜਾਂਦਾ ਵੀ ਕਲੀਨ ਚਿੱਟ ਦੇਤੀ ਡਾਕਟਰਾਂ ਨੇ। ਜਿਹੜੇ ਡਾਕਟਰ ਅੱਜ ਉਹਨਾਂ ਨੂੰ ਕਲੀਨ ਚਿੱਟ ਦੇ ਰਿਹਾ ਵੀ ਦਾਰੂ ਨਹੀਂ ਪੀਤੀ, ਤੇ ਤੁਹਾਨੂੰ ਲੱਗਦਾ ਵੀ ਮੇਰਾ ਉਹ ਡਾਕਟਰ ਬਰਨਾਲੇ ਵਾਲੇ ਮੇਰਾ ਕੋਈ ਮੇਰੀ ਸੱਟ ਲਿਖ ਦਿੰਦੇ ਵੀ ਸੱਟ ਲੱਗੀ ਹੈ?
ਤੁਸੀਂ ਦੱਸ ਰਹੇ ਹੋ ਕੁੱਟਮਾਰ ਹੋਈ ਹੈ, ਕਿੱਥੇ ਹੋਈ ਸੀ ਘਟਨਾ?
ਆਹ ਦਿਖਾਇਆ ਮੈਂ ਕੱਲ ਨਿਸ਼ਾਨ ਸਾਰੇ ਦਿਖਾਇਆ, ਗਲ ਤੇ ਮੇਰੇ ਨਿਸ਼ਾਨ ਹੈ। ਤੁਸੀਂ ਦੇਖੋ, 20 ਬੰਦੇ ਹਲਕੇ ਕੁੱਤਿਆਂ ਵਾਂਗੂ ਚੁੰਬੜਦੇ ਆ ਕੇ ਬੰਦੇ ਨੂੰ, 20 ਬੰਦੇ, ਕੋਈ ਬਾਂਹ ਫੜਦਾ ਹੈ, ਕੋਈ ਇੱਥੇ ਗਲ ਤੋਂ ਇੱਥੋਂ ਦੱਬਿਆ ਜਾਂਦਾ ਮੈਨੂੰ। ਇਹ ਗਲ ਜਿਹਨੇ ਨਾ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ, ਗਲ ਦੱਬਦੇ ਆ ਬੰਦੇ ਦਾ ਆ ਕੇ, ਕੋਈ ਲੱਤ ਤੋਂ ਫੜ ਕੇ ਘੜੀਸਦਾ। 20 ਬੰਦੇ ਇੱਕ ਬੰਦੇ ਨੂੰ ਚੁੰਬੜਦੇ ਤੇ ਕਿੰਨੀ ਦਰਿੰਦਗੀ ਨਾਲ ਚੁੰਬੜਦੇ ਆ। ਮੈਂ ਇਹਨਾਂ ਨੂੰ ਇਹ ਵੀ ਪੁੱਛਿਆ, ਮੈਂ ਕਿਹਾ ਇਹ ਗੁੰਡਾਗਰਦੀ ਆ? ਕਹਿੰਦੇ ਹਾਂ, ਅਸੀਂ ਪੁਲਿਸ ਵਾਲੇ ਵਰਦੀ 'ਚ ਗੁੰਡੇ ਹੁੰਦੇ ਆ। ਇਹ ਸ਼ਬਦ ਮੈਨੂੰ ਬੋਲੇ। ਮੈਂ ਕਿਹਾ ਯਾਰ ਮੈਨੂੰ ਇਹ ਦੱਸੋ, ਜੇ ਮੈਂ ਮੰਨ ਲਓ ਮੈਂ ਗੁਨਾਹਗਾਰ ਹੁੰਦਾ, ਮੈਂ ਉੱਥੇ ਕਿਸੇ ਆਸੇ ਪਾਸੇ ਟਲ ਜਾਂਦਾ। ਮੈਨੂੰ ਤੁਹਾਡੇ ਐਸਪੀਡੀ ਨੂੰ, ਤੁਹਾਡੇ ਐਸਐਸਪੀ ਨੂੰ, ਤੁਹਾਡੇ ਆਪਣੇ ਨੂੰ ਕੰਟਰੋਲ ਰੂਮ ਤੇ ਮੈਨੂੰ ਫੋਨ ਕਰਨ ਦੀ ਕੀ ਲੋੜ ਸੀ ਵੀ ਆਹ ਘਟਨਾ ਹੋਈ ਹੈ? ਮੈਂ ਕਿਉਂ ਲਿਖਾਉਂਦਾ? ਮੈਂ ਪਾਸੇ ਨਿਕਲ ਜਾਂਦਾ। ਤੁਸੀਂ ਨਾਕੇ ਤੇ ਹੱਥ ਦਿੱਤਾ, ਮੈਂ ਰੁਕ ਗਿਆ। ਜੇ ਮੈਂ ਕੋਈ ਚੋਰ ਹੁੰਦਾ, ਮੇਰੇ ਕੋਈ ਗੁਨਾਹ ਕੀਤਾ ਹੁੰਦਾ, ਤਾਂ ਮੈਂ ਨਾਕੇ ਤੇ ਨਾ ਰੁਕਦਾ, ਮੈਂ ਹੋਰ ਕਿਸੇ ਪਾਸੇ ਟਲ ਜਾਂਦਾ। ਮੈਂ ਰੋਕਿਆ, ਤੁਹਾਨੂੰ ਪੁੱਛਿਆ ਦੱਸੋ ਕੀ ਗੱਲ ਹੈ। ਇਸੇ ਕਰਕੇ ਮੈਂ ਲਾਈਵ ਹੋਇਆ ਸੀ ਉੱਥੇ। ਮੈਂ ਕਹਿੰਦਾ ਐਂ ਨਹੀਂ ਪਤਾ ਕਹਿ ਦੇਣ ਜੀ ਇੱਥੇ ਸਾਡੀ ਵਰਦੀ ਪਾੜ ਗਿਆ ਜੀ, ਆ ਕੇ ਇਹਨਾਂ ਨੇ ਚੌਂਕੀ ਤੇ ਹਮਲਾ ਕਰਤਾ। ਇਹ ਤਾਂ ਮਿੰਟ ਲਾਉਂਦੇ ਕਹਾਣੀ ਬਣਾਉਣ ਲੱਗੇ ਤਾਂ।
ਲਾਈਵ ਹੋਣ ਤੋਂ ਬਾਅਦ ਫੜਿਆ ਤੁਹਾਨੂੰ?
ਉਦੋਂ ਬਾਅਦ ਉਹਨਾਂ ਨੇ ਆ ਕੇ ਸਾਡਾ ਫੋਨ ਵੀ ਖੋਹ ਲਿਆ। ਇਹ ਮੁੰਡੇ ਕੋਲ ਫੋਨ ਸੀਗਾ, ਇਹਦੀ ਕੁੱਟਮਾਰ ਕਰਕੇ ਫੋਨ ਖੋਹ ਕੇ ਲੈ ਵਿੱਚ ਹੀ ਕੱਟਿਆ ਗਿਆ ਉਦੋਂ ਬਾਅਦ।
ਅੱਜ ਬਠਿੰਡੇ ਆਏ ਹੋ, ਕੀ ਸੀ?
ਬਠਿੰਡੇ ਦਾ ਮੈਂ ਇਹ ਵੀਰੇ ਅਲਟਰਾਸਾਊਂਡ ਕਰਾ ਕੇ, ਇਹਦਾ ਸੀਟੀ ਸਕੈਨ ਕਰਾ ਕੇ, ਜਿੰਨੀਆਂ ਮੇਰੇ ਅੰਦਰੂਨੀ ਸੱਟਾਂ ਨੇ ਉਹ ਕਰਾ ਕੇ, ਉਹ ਮੈਡੀਕਲ ਮੇਰਾ ਜਿਹੜਾ ਉੱਥੇ ਮੈਂ ਰਾਮਪੁਰੇ ਦਾਖਲ ਹੋਇਆ ਵਾਂ, ਐਕਸਰੇ ਵਗੈਰਾ ਮੇਰੇ ਉੱਥੇ ਹੋ ਗਏ ਆ। ਉਹ ਸਾਰੀ ਜਿਹੜੀ ਕਾਨੂੰਨੀ ਕਾਰਵਾਈ ਹੈ, ਮੈਂ ਉਹ ਪਰਚਾ ਮੈਂ ਰੁੱਕਾ ਭੇਜ ਚੁੱਕੇ ਆ ਇਹਨਾਂ ਨੂੰ, ਪਰ ਹਾਲੇ ਤੱਕ ਉਹ ਰੁੱਕੇ ਤੇ ਕੋਈ ਕਾਰਵਾਈ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਬਿਆਨ ਨਹੀਂ। ਇਹਦਾ ਇੱਕ ਪਾਸੇ ਤਾਂ ਤੁਸੀਂ ਦੇਖੋ ਇਹ ਕਾਨੂੰਨ ਹੈ ਵੀ ਇੱਕ ਜ਼ੀਰੋ FIR ਵੀ ਹੈ, ਕਿਸੇ ਵੀ ਥਾਣੇ ਦੇ ਵਿੱਚ, ਕਿਸੇ ਵੀ ਜ਼ਿਲ੍ਹੇ 'ਚ ਤੁਸੀਂ ਜਾ ਕੇ ਕਿਸੇ ਵੀ ਸਟੇਟ ਦੇ ਵਿੱਚ ਕਰਾ ਸਕਦੇ ਹੋ। ਤੇ ਅੱਜ ਦੋ ਕਿਹੜੀ ਜ਼ੀਰੋ FIR? ਮੈਂ ਸ਼ਰੇਆਮ ਨਾਂ ਲੈ ਰਿਹਾ ਵੀ ਆਹ ਬੰਦਿਆਂ ਨੇ ਤਸ਼ੱਦਦ ਕੀਤਾ, ਆਹ ਮੇਰੇ ਨਾਲ ਘਟਨਾ ਹੋਈ, ਆਹ ਮੇਰੀਆਂ ਸੱਟਾਂ ਦੇ ਨਿਸ਼ਾਨ ਹੈ। ਉਹਦੇ ਹੋਣ ਦੇ ਬਾਵਜੂਦ ਵੀ ਉੱਥੇ ਕੋਈ ਕਾਰਵਾਈ ਨਹੀਂ ਹੋਈ, ਕੋਈ ਸੁਣਵਾਈ ਨਹੀਂ, ਕੋਈ ਆਇਆ ਹੀ ਤੱਕ ਨਹੀਂ ਹੈਗਾ ਹਾਲੇ ਤੱਕ ਬੰਦਾ। ਤੇ ਕਿੱਥੋਂ ਅਸੀਂ ਇਨਸਾਫ ਦੀ ਉਮੀਦ ਰੱਖ ਲਾਂਗੇ ਵੀ ਕੱਲ ਨੂੰ ਕੋਈ ਆਮ ਬੰਦੇ ਨੂੰ ਇਨਸਾਫ ਮਿਲ ਜੂਗਾ?
ਕੀ ਅਗਲੀ?
ਅਗਲੀ ਸਾਡੀ ਇਹੀ ਹੈ, ਸਾਰਿਆਂ ਨਾਲ ਰਾਏ ਕਰਕੇ, ਸਲਾਹ ਮਸ਼ਵਰਾ ਕਰਕੇ ਆਉਣ ਵਾਲੇ ਦਿਨਾਂ 'ਚ ਵੱਡੀ ਕਾਲ, ਵੱਡਾ ਸੱਦਾ ਲੋਕਾਂ ਨੂੰ ਇਹ ਪੁਲਿਸ ਜ਼ਬਰ ਦੇ ਖਿਲਾਫ।